ਵੇਖੋ, ਪੰਥਕ ਏਕਤਾ ਬਾਰੇ ਤੇ ਅਜੇ ਵੀ ਇਆਲੀ ਸਾਹਿਬ ਜ਼ੋਰ ਲਾ ਰਹੇ ਨੇ ਜੀ, ਪੰਥਕ ਏਕਤਾ ਹੋ ਜੇ, ਪੰਥਕ ਏਕਤਾ ਹੋ ਜੇ, ਪੰਥਕ ਏਕਤਾ ਸਾਰੇ ਦੇ ਹੋ ਜੇ, ਪਰ ਪੰਥਕ ਏਕਤਾ ਨਾ ਹੋਈ ਹੈ ਤੇ ਨਾ ਹੋਣੀ ਹੈ। ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
ਹੂੰ। ਸਹੀ ਗੱਲ।
ਅਜੇ ਖੁਆਰ ਨਹੀਂ ਹੋਏ, ਅਜੇ ਜਾਨ ਹੈਗੀ ਤੁਹਾਡੀ ਬਾਰੀ।
ਹੂੰ। ਹੂੰ।
ਗਿਆਨੀ ਹਰਪ੍ਰੀਤ ਸਿੰਘ ਦੀ ਕੱਲ ਕਲਾਨੌਰ ਦੀ ਜਿਹੜੀ ਇੱਕ ਮੀਟਿੰਗ ਕੀਤੀ ਸੀ, ਵਰਕਰ ਮੀਟਿੰਗ, ਉਹ ਰੈਲੀ ਦਾ ਰੂਪ ਧਾਰਨ
ਹੂੰ।
ਵੱਡੀ ਗਿਣਤੀ 'ਚ ਲੋਕ ਆਏ ਤੇ ਸੁਖਬੀਰ ਸਿੰਘ ਬਾਦਲ ਲੰਗਾਹ ਨੂੰ ਪੁੱਛਦੇ ਵੀ ਤੇਰੇ ਇਲਾਕੇ ਦੇ ਵਿੱਚ ਇਹਨਾਂ ਦੀ ਏਡੀ ਵੱਡੀ ਰੈਲੀ ਹੋ ਕਿਵੇਂ ਗਈ, ਮੀਟਿੰਗ ਹੋ ਕਿਵੇਂ ਗਈ।
ਹੂੰ।
ਸੁੱਚਾ ਸਿੰਘ ਛੋਟੇਪੁਰ ਵੀ ਕੋਈ ਛੋਟੀ ਚੀਜ਼ ਨਹੀਂ ਹੈਗਾ,
ਹੂੰ।
ਉਹ ਛੋਟੇਪੁਰ ਜ਼ਰੂਰ ਹੈਗਾ ਲੇਕਿਨ ਕੰਮ ਵੱਡੇ ਕਰਦਾ।
ਹੂੰ।
ਅੱਜ ਜਿਹੜੀ ਅੱਜ ਜਿਹੜੀ ਪੰਜਾਬ 'ਚ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਇਹਨੂੰ ਉਹਨੇ ਮਜ਼ਬੂਤ ਕਰਨ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਸੀ।
ਹੂੰ। ਹੂੰ। ਹੂੰ।
ਮਿਹਨਤੀ ਬੰਦਾ ਸੀ, ਵਰਕਰ ਸੀਗਾ, ਜਾਣਦਾ ਸੀ ਵੀ ਲੋਕਾਂ ਨਾਲ ਮਿਲਣਾ ਕਿਵੇਂ, ਗਿਲਣਾ ਕਿਵੇਂ, ਤੇ ਗੱਡੀ 'ਚ ਆਪਣਾ ਬਿਸਤਰਾ ਰੱਖਿਆ ਹੁੰਦਾ ਸੀ
ਹੂੰ। ਹੂੰ।
ਵੀ ਜਿੱਥੇ ਰਾਤ ਪੈ ਗਈ ਉੱਥੇ ਬਿਸਤਰਾ ਲਾਓ, ਸੌਂ ਜਾਓ, ਸਵੇਰੇ ਫਿਰ ਤੁਰ ਪਓ। ਲੇਕਿਨ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਜੇ ਇਹ ਬੰਦਾ ਇੱਥੇ ਰਿਹਾ ਤੇ ਇਹਨੇ ਕਿਸੇ ਨੂੰ ਉੱਗਣ ਨਹੀਂ ਦੇਣਾ।
ਹੂੰ। ਹੂੰ।
ਫਿਰ ਉਹਦੇ ਤੇ ਇਲਜ਼ਾਮ ਲਾ ਕੇ ਝੂਠਾ ਸੱਚ ਜਿਹੜਾ ਅੱਜ ਤੱਕ ਸਾਬਤ ਨਹੀਂ ਹੋ ਸਕਿਆ, ਉਹ ਇਲਜ਼ਾਮ ਲਾ ਕੇ ਜਿਹੜਾ ਸੀਗਾ ਉਹਨਾਂ ਨੂੰ ਪਾਰਟੀ ਚੋਂ ਕੱਢਤਾ। ਲੇਕਿਨ ਕੱਲ ਦੀ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੀ ਉੱਥੇ ਰੈਲੀ ਹੋਈ ਆ, ਉਹਨੇ ਜਿਹੜੀ ਸਾਡੀ ਹਾਈ ਕਮਾਂਡ ਆ, ਜਿਹੜੇ ਬੁੱਢੇ ਠੇਰੇ ਨੇ, ਜਿਹੜੇ ਕਹਿੰਦੇ ਅਸੀਂ ਬੜੇ ਸੁਪਰ ਹੁੰਦੇ ਆ, ਸਾਡੇ ਵਾਸਤੇ ਇੱਕ ਵੱਖਰੀ ਕਮੇਟੀ ਬਣਨੀ ਚਾਹੀਦੀ, ਉਹਦੇ ਵਿੱਚ ਕੋਈ ਹੋਰ ਬੰਦਾ ਨਹੀਂ ਹੋਣਾ ਚਾਹੀਦਾ, ਸਿਰਫ ਉਹਦੇ ਪੁਰਾਣੇ ਲੀਡਰ ਚਾਹੀਦੇ ਸਾਰੇ। ਉਹ ਤੇ ਫਿਰ ਭਾਈ ਮਾਰਗਦਰਸ਼ਕ ਮੰਡਲ ਹੀ ਆ ਬੀਜੇਪੀ ਵਾਲਾ, ਤੁਹਾਨੂੰ ਉੱਥੇ ਬਿਠਾ ਦਿੰਦੇ, ਉੱਥੇ ਬੈਠੇ ਤੁਸੀਂ ਆਪਣਾ ਜਿਹੜਾ ਜੀ ਭਗਤੀ ਭੁਗਤੀ ਕਰਦੇ ਰਹੇ, ਬਾਕੀ ਕੁਛ ਨਹੀਂ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਇਹ ਕਿਆਸਰੀਆਂ ਚੱਲ ਰਹੀਆਂ ਨੇ ਵੀ ਦੋ ਜਿਹੜੇ ਨੇ ਕਾਰਜਕਾਰੀ ਪ੍ਰਧਾਨ, ਇੱਕ ਸੁਰਜੀਤ ਸਿੰਘ ਰੱਖੜਾ ਤੇ ਇੱਕ ਮਨਪ੍ਰੀਤ ਸਿੰਘ ਇਆਲੀ, ਇਹ ਦੋ ਕਾਰਜਕਾਰੀ ਪ੍ਰਧਾਨ ਲਾਏ ਜਾਣਗੇ, ਜਿਸ ਤਰੀਕੇ ਨਾਲ ਕਾਂਗਰਸ ਨੇ ਲਾਏ ਸੀ ਰਾਜਾ ਵੜਿੰਗ ਦੇ ਨਾਲ। ਇੱਕ ਮੇਰੇ ਖਿਆਲ ਲਾਇਆ ਸੀ ਭਾਰਤ ਭੂਸ਼ਣ ਆਸ਼ੂ ਤੇ ਇੱਕ ਸ਼ਾਇਦ ਸੁੱਖੀ ਲਾਇਆ ਸੀ। ਇਸੇ ਤਰ੍ਹਾਂ ਇੱਥੇ ਵੀ ਇਹਨਾਂ ਨੇ ਇਹੋ ਜਿਹੀ ਇੱਕ ਪ੍ਰਪੋਜ਼ਲ ਖਿਚੜੀ ਪੱਕ ਰਹੀ ਹੈ, ਲੇਕਿਨ ਮੀਟਿੰਗ ਦੀ ਜਾਣਕਾਰੀ ਸਾਡੇ ਹੁਣ ਤੱਕ ਪ੍ਰੋਗਰਾਮ ਕੀਤਾ ਆਈ ਨਹੀਂ ਸਾਡੇ ਕੋਲੇ ਕੀ ਹੈ ਕੀ ਨਹੀਂ ਹੈਗਾ।
ਹੂੰ।
ਲੇਕਿਨ ਕੱਲ ਦੀ ਰੈਲੀ ਦੇ ਕੱਲ ਦੀ ਮੀਟਿੰਗ ਨੇ ਇਹਨੇ ਬੁੱਢੀ ਲੀਡਰਸ਼ਿਪ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਵੀ ਜੇ ਇਸੇ ਤਰ੍ਹਾਂ ਗਿਆਨੀ ਹੋਰੀ ਆਪਣੇ ਲੈਵਲ ਤੇ ਰੈਲੀ ਕਰਦੇ, ਸਾਨੂੰ ਕਿਹਨੇ ਪੁੱਛਣਾ।
ਹੂੰ। ਹੂੰ।
ਪਟਿਆਲੇ ਦੇ ਵਿੱਚ ਵੀ ਪਹਿਲੀ ਫਰਵਰੀ ਨੂੰ ਉੱਥੇ ਮੀਟਿੰਗ ਹੋ ਰਹੀ ਹੈ, ਉੱਥੋਂ ਦਾ ਜ਼ਿਲ੍ਹਾ ਪ੍ਰਧਾਨ ਕਰ ਰਿਹਾ।
ਇਕੱਤੀ ਜਨਵਰੀ, ਇਕੱਤੀ ਜਨਵਰੀ, ਇਕੱਤੀ ਜਨਵਰੀ।
ਇਕੱਤੀ ਜਨਵਰੀ ਇਕੱਤੀ ਜਨਵਰੀ ਨੂੰ ਹੋ ਰਹੀ ਹੈ। ਜੇ ਇਕੱਤੀ ਜਨਵਰੀ ਨੂੰ ਉਹ ਕਰ ਰਹੇ ਨੇ, ਜੇ ਉਹ ਵੀ ਉਹ ਵੀ ਵੱਡੀ ਰੈਲੀ ਹੋਊਗੀ ਤੇ ਆਹ ਬੁੱਢੀ ਲੀਡਰਸ਼ਿਪ ਕਿਹੜੇ ਪਾਸੇ ਜਾਊਗੀ?
ਹੂੰ। ਹੂੰ।
ਬੁੱਢੀ ਲੀਡਰਸ਼ਿਪ ਚਾਹੁੰਦੀ ਆ ਵੀ ਸਾਡੀ ਜਿਹੜੀ ਇੱਥੇ ਸੁਣਾਈ ਹੁੰਦੀ ਜੀ, ਸਾਡੇ ਪੁੱਛਿਆ ਬਗੈਰ ਪੱਤਾ ਨਹੀਂ ਦੇਣਾ ਚਾਹੀਦਾ। ਇਹ ਕਿਵੇਂ ਸੰਭਵ ਹੈ? ਜਦੋਂ ਤੁਸੀਂ ਜ਼ਿਲ੍ਹਾ ਪ੍ਰਧਾਨ ਬਣਾਤੇ, ਤੁਸੀਂ ਪ੍ਰਧਾਨ ਬਣਾਤੇ, ਜਨਰਲ ਸੈਕਟਰੀ ਬਣਾਤੇ, ਤੁਹਾਨੂੰ ਸਾਰੇ ਅਹੁਦੇ ਦੇ ਦਿੱਤੇ, ਤੇ ਜੇ ਫਿਰ ਵੀ ਤੁਸੀਂ ਸੰਤੁਸ਼ਟ ਨਹੀਂ ਤੇ ਫਿਰ ਠੀਕ ਆ, ਗਿਆਨੀ ਨੂੰ ਚਾਹੀਦਾ ਵੀ ਆਪਣਾ ਕੰਮ ਆਪ ਕਰੀ ਜਾਣ ਚੁੱਪ ਕਰਕੇ, ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਆ ਉੱਥੇ ਜਾ ਕੇ ਆਪਣੀ ਰੈਲੀ ਵੀ ਕਰਨ, ਆਪਣੀ ਮੀਟਿੰਗ ਵੀ ਕਰਨ।